ਦੇ ਮਾਨ ਮਹੰਤ ਬਾਬਾ ਧਰਮ ਸਿੰਘ ਜੀ ਤੇ ਨਾਲ ਹੀ ਨਾਲ ਰਵੀ ਬ੍ਰਿਟਿਸ਼ ਰਵਿਦਾਸੀਆ ਫਾਊਂਡੇਸ਼ਨ ਯੂਕੇ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਬਾਗਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ। ਪੁਸਤਕ ਦੇ ਲੇਖਕ ਸ਼੍ਰੀ ਰੂਪ ਲਾਲ ਰੂਪ ਜੀ, ਇਹਨਾਂ ਨੂੰ ਇਹਨਾਂ ਦੀਆਂ ਲਿਖਤਾਂ ਪੜ੍ਹ ਕੇ ਅਸੀਂ ਇਹਨਾਂ ਦੀ ਸ਼ਖਸੀਅਤ ਦਾ ਅੰਦਾਜ਼ਾ ਪਹਿਲਾਂ ਹੀ ਲਾ ਚੁੱਕੇ ਸੀਗੇ। ਕੁਝ ਕੁ ਕਿਤਾਬਾਂ ਸਾਨੂੰ ਸਰੋਤਾਂ ਦੇ ਤੌਰ ਤੇ ਪੜ੍ਹਨ ਨੂੰ ਇਹਨਾਂ ਦੀਆਂ ਮਿਲੀਆਂ। ਅੱਜ ਇਹਨਾਂ ਦੀ ਸ਼ਖਸੀਅਤ ਦਾ ਨਿੱਘ ਵੀ ਮਾਣਿਆ। ਉਸ ਲਈ ਜੋ ਇਹਨਾਂ ਨੇ ਬੁੰਗਾ ਨਾਨਕਸਰ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਰਵਿਦਾਸੀਆ ਸਿੰਘਾਂ ਦਾ ਜੋ ਜੁਝਾਰੂ ਇਤਿਹਾਸ ਲਿਖਿਆ ਤੇ ਲਿਖਣ ਦੇ ਵਿੱਚ ਜਿਨ੍ਹਾਂ ਨੇ ਮਦਦ ਕੀਤੀ, ਅਸੀਂ ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਇੱਥੇ ਸੱਦ ਸੱਦ ਕੇ ਸਾਡੀ ਝੋਲੀ ਇਹ ਖੁਸ਼ੀਆਂ ਨਾਲ ਭਰੀ ਆ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਵੀ ਆਪਣੇ ਇਲਾਕੇ ਦੇ ਵਿੱਚ ਤੁਹਾਡੇ ਵਾਂਗ ਆਉਣ ਵਾਲੀ ਨਵੀਂ ਪੀੜ੍ਹੀ ਨੂੰ, ਯੰਗ ਜਨਰੇਸ਼ਨ ਨੂੰ ਨਵੀਂ ਸੇਧ ਦੇ ਕੇ ਆਪਣੇ ਜੋ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੀਆਂ ਜੀਵਨੀਆਂ, ਉਹਨਾਂ ਦੇ ਇਤਿਹਾਸ ਬਾਰੇ ਉਹਨਾਂ ਨੂੰ ਜਾਣਕਾਰੀ ਦੇ ਸਕੀਏ।